ਆ ਬੀਬੀ ਆਈ ਮਾੜਾ ਜਿਹਾ ਉਰੇ। ਆ seerat ਦੇ ਕੀ ਕਰਦੀ ਆ। ਮੰਮੀ ਸੀਤੂ, ਆ ਕੀ ਹੁੰਦਾ? ਆ ਕੀ ਹੁੰਦਾ ਹੈ? ਫੂਪ ਮਾਰਦਾ ਆ? ਸਾਰਾ ਪਾਊਡਰ ਖਿਲਾਰ ਦਿੱਤਾ ਆ। ਹੈ, ਆ ਪਾਊਡਰ ਸਾਰਾ ਖਿਲਾਰ ਦਿੱਤਾ ਇੱਥੇ। ਹੁਣ ਛਿੱਤਰ ਵੀ ਪੈਣੇ ਤੇਰੇ।
ਮੂੰਹ ਤੇ ਦੇਖ।
ਆ ਮੂੰਹ ਵੀ ਲਵੇੜ ਲਿਆ, ਮੂੰਹ ਸਾਰਾ ਲਵੇੜਿਆ, ਕੱਪੜੇ ਵੀ ਲਵੇੜੇ ਆ। ਇਹ ਕਰਦਾ ਕੀ ਆ ਤੂੰ? ਕਰਦਾ ਕੀ ਆ ਤੂੰ? ਕਰਦਾ ਕੀ ਆ? ਕੀ ਕਰਦਾ? ਪਾਊਡਰ ਨਾਲ ਕੀ ਕਰਦਾ ਆ? ਬੂਹਾ ਵੀ ਸਾਰਾ ਲਵੇੜਿਆ, ਆ ਬੂਹਾ ਵੀ ਸਾਰਾ ਲਵੇੜਤਾ।
ਆ ਦੇਖੋ ਸਹੀ ਕੀ ਕਰਦੀ ਆ।
ਛਿੱਤਰ ਪੈਣੇ ਤੇਰੇ ਸੀਤ। ਉਹ ਸਾਰੇ ਕੱਪੜੇ ਵੀ ਲਵੇੜ ਲਿਆ, ਬੂਹਾ ਵੀ ਸਾਰਾ ਲਵੇੜਤਾ। ਓਏ ਹੈਂ, ਪਾਮੀ ਵੀ ਲਿਬੜੀ ਆ, ਪਾਮੀ ਵੀ ਲਿਬੜੀ ਆ, ਮੂੰਹ ਵੀ ਲਿਬੜਿਆ।
ਬਾਮੀ ਵੀ।
ਹਾਂ, ਮੂੰਹ ਕਿੱਦਾਂ ਲਿਬੜਿਆ ਹੈਂ? ਆ ਮੂੰਹ ਕਿੱਦਾਂ ਲਿਬੜਿਆ? ਆਹੋ ਹੈਂ, ਆ ਪਾਊਡਰ ਮੂੰਹ ਤੇ ਲੱਗਾ ਤੇਰੇ ਸਾਰੇ। ਪਾਪੇ ਨੂੰ ਬੁਲਾਵਾਂ ਫਿਰ ਮੈਂ ਤੈਨੂੰ? ਪਾਪੇ ਨੂੰ ਬੁਲਾਵਾਂ? ਬ- ਬੂਹਾ ਤੂੰ ਹੀ ਲਵੇੜਿਆ ਪਾਊਡਰ ਨਾਲ ਸਾਰਾ। ਆ ਮੂੰਹ ਕਿੱਦਾਂ ਲਬੇੜਿਆ ਸਾਰਾ? ਆ ਆ ਪਾਊਡਰ, ਆ ਪਾਊਡਰ ਨਾਲ ਕੀ ਕਰਦੀ ਸੀ ਤੂੰ? ਆ ਮੂੰਹ ਦੇਖਤਾ ਆਪਣਾ, ਸਾਰਾ ਚਿੱਟਾ ਕੀਤਾ ਹੈ। ਨਹੀਂ, ਪਹਿਲਾਂ ਮੂੰਹ ਦੇਖ ਕੇ ਸਾਰਾ ਚਿੱਟਾ ਕੀਤਾ ਹੈ। ਓਏ ਮੂੰਹ ਦੇਖ ਸ਼ੀਸ਼ੇ ਵਿੱਚ, ਸ਼ੀਸ਼ੇ ਵਿੱਚ ਮੂੰਹ ਦੇਖ, ਦੇਖ ਦੇਖ ਦੇਖ, ਚੱਜ ਨਾਲ ਦੇਖ। ਆ ਬੂਹਾ ਦੇਖ ਕਿੱਦਾਂ ਲਵੇੜਿਆ ਸਾਰਾ।
ਤੈਨੂੰ ਕੋਈ ਕੰਮ ਨਹੀਂ ਹੈਗਾ ਹੋਰ? ਹੈ ਓਏ? ਆ ਪੈਂਟ ਵੀ ਸਾਰੀ ਲਵੇੜੀ ਆ, ਮੂੰਹ ਵੀ ਸਾਰਾ ਲਵੇੜਿਆ ਆ, ਪਾਊਡਰ ਵੀ ਸਾਰਾ ਖਾਲੀ ਕਰ ਦਿੱਤਾ। ਓਏ ਉਹ ਡੰਗਰਾ, ਆ ਕੀ ਕਰਦਾ ਹੁਣ? ਪਾਪੇ ਨੂੰ ਬੁਲਾ ਕੇ ਲਿਆਵਾਂ ਮੈਂ? ਪਾਪੇ ਨੂੰ ਬੁਲਾ ਕੇ ਲਿਆਵਾਂ? ਬੀਬੀ ਨੂੰ ਬੁਲਾਵਾਂ? ਬੀਬੀ ਨੂੰ ਤੈਨੂੰ ਕੁੱਟਣਾ ਹੁਣ ਬੀਬੀ ਨੇ। ਓਏ ਓਏ ਸੀਤਾ, ਓਏ seerat, ਮੈਂ ਬੀਬੀ ਨੂੰ ਬੁਲਾ ਕੇ ਲਿਆਉਣਾ ਹੁਣ, ਦੇਖ ਤੇਰੇ ਕੁੱਟ ਪੈਂਦੀ। ਬੀਬੀ ਨੂੰ ਬੁਲਾਵਾਂ? ਬੁਲਾਵਾਂ? ਆ ਬੀਬੀ ਆਈ।
ਉਹ ਕਿਹੜਾ ਸੁਣਦੇ ਆ।
ਬੁਲਾਵਾਂ ਬੀਬੀ ਨੂੰ? ਬੁਲਾਵਾਂ ਬੀਬੀ ਨੂੰ?
ਹਮ,
ਹੈ ਓ ਸੀਤਾ, ਓ ਸੀਤਾ, ਓ ਸੀਤਾ, ਬੀਬੀ ਨੂੰ ਬੁਲਾਵਾਂ? ਸੀਤ, ਬੀਬੀ ਨੂੰ ਬੁਲਾਵਾਂ? ਕੀ ਕੀਤਾ ਬੀਬੀ ਨੇ ਉੱਪਰ? ਕੀ ਕੀਤਾ? ਬਿੱਲੀ ਲੈ ਗਈ ਪਾਊਡਰ?
ਉਹ
ਪਾਊਡਰ ਤਾਂ ਸਾਰਾ ਤੂੰ ਮੂੰਹ ਤੇ ਥੱਪ ਲਿਆ, ਉਹ ਬੂਹਾ ਖਰਾਬ ਕਰਤਾ ਸਾਰਾ।
ਆ ਬੂਆ
ਹੈ ਓਏ, ਅੱਜ ਤੂੰ ਛਿੱਤਰ ਪੈਣੇ ਚੱਟਦੀ ਆ।
ਮੂੰਹ ਆਪਣਾ ਦੇਖ ਸ਼ੀਸ਼ੇ 'ਚ ਦੇਖ ਮੂੰਹ ਹੁਣ ਆਪਦਾ ਸ਼ੀਸ਼ੇ 'ਚ ਮੂੰਹ ਦੇਖ ਆਪਦਾ, ਭੂਤ ਬਣਿਆ,
ਇਹ ਪੁੱਠੇ ਕੰਮ ਜਿੰਨੇ ਇਹਦੇ ਪੁੱਠੇ ਕੰਮ ਆ।
ਦੇਖ ਆਪਣਾ ਮੂੰਹ ਦੇਖ ਸ਼ੀਸ਼ੇ ਵਿੱਚ।
ਭੂਤ ਬਣਿਆ ਉਹਦੇ।
ਚੱਲ ਤੌਲੀਆ ਲੈ ਕੇ ਆ, ਸਾਫ਼ ਕਰ।
ਤੇ ਕਹ ਤੇ ਕਹ ਕੋਈ ਨਾ, ਚੱਲ ਸੌਂ ਜਾ ਹੁਣ ਤੂੰ।
ਉਹ ਮੇਰਾ ਤੌਲੀਆ ਲਿਆਈ ਹਰਾ, ਇਹਦੇ ਕੱਪ ਇੱਕ ਹੋਣਾ ਹੋਈ ਆ ਇੱਧਰ ਇਹਦੀ ਅਲਮਾਰੀ ਤੇ ਪਿਆ, ਉਹਨੇ ਸਾਫ਼ ਕਰਦੀ ਗਿੱਲਾ ਗਿੱਲਾ ਜਿਹਾ।
ਕਿੱਥੇ?
ਚੱਲ ਆ ਜਾ ਪਿੰਡੀਏ, ਕੱਪੜੇ ਬਦਲਾ।
ਓਏ, ਛਿੱਤਰਾਂ ਵਾਲੇ ਕੰਮ ਕਰਦਾ ਨਾ ਤੂੰ ਹੁਣ?
ਸੀਤਾ ਦਾ ਸਾਫ਼
ਛਿੱਤਰਾਂ ਵਾਲੇ ਕੰਮ ਕਰਦਾ ਨਾ ਹੁਣ ਤੂੰ?
ਸੀ ਡਰਾ ਦੇ।
ਮੈਂ ਕਿਹਾ ਪਤਾ ਨਹੀਂ ਕੀ ਹੋਇਆ ਸੀ ਤੈਨੂੰ।
ਸੀਤ, ਹੁਣ ਬੋਤਲ ਖਿਲਾਫ ਫਿਟੇ ਮੂੰਹ।
ਹੁਣ ਆ ਕੀ ਹੁੰਦਾ ਓਏ? ਆ ਕੀ ਹੁੰਦਾ ਹੁਣ? ਇਹ ਕੀ ਹੁੰਦਾ ਹੁਣ? ਹੁਣ ਤੂੰ ਛਿੱਤਰ ਖਾਣੇ ਕਿ ਸੌਣਾ?
ਸੀਤ, ਬੋਤਲ ਚੱਕ ਪੁੱਤ, ਗੰਦੀਆਂ ਹੋ ਜਾਣਗੀਆਂ ਥੱਲੇ, ਧੋਣੀਆਂ ਪੈਣੀਆਂ ਦੁਬਾਰਾ।
ਛੀ, ਤੂੰ ਛਿੱਤਰ ਖਾਣੇ ਕਿ ਸੌਣਾ ਹੁਣ ਤੂੰ? ਛੀਤ, ਛਿੱਤਰ ਖਾਣੇ ਕਿ ਸੌਣਾ? ਇਦਾਂ ਨਹੀਂ ਉੱਠਣਾ, ਮੈਂ ਆਉਣਾ ਫਿਰ ਉੱਠ। ਇਹਦੇ ਛਿੱਤਰ ਅੱਜ ਫੇਰਨਾ ਹੀ ਪੈਣਾ ਮੈਨੂੰ।
ਹੁਣ ਛਿੱਤਰ ਖਾਣੇ ਆ? ਹੁਣ ਛਿੱਤਰ ਖਾਣੇ ਤੂੰ? ਖਾਣੇ ਆ?
ਨੋ।
ਚੱਲ ਰਜਾਈ ਚ ਫੇ।
ਨੋ।
ਚੱਲ।
ਕੱਪੜੇ ਚੇਂਜ ਕਰ।
ਨਹੀਂ ਜਾਣਾ। ਚੱਲ ਰਜਾਈ ਚ। ਚੱਲ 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 ਰਜਾਈ ਚ। ਚੱਲ ਰਜਾਈ ਚ। ਚੱਲ ਰਜਾਈ ਚ।